ड्रग्स की जो नशे की स्थिति है पंजाब में वो बहुत ही बद बत से बदतर है लोग परेशान है फिरौतियां मांगी जा रही हैं कत्ल किए जा रहे हैं दिन दिहाड़े कत्ल किए जा रहे हैं अगर इसकी जरूरत है ये जंजीरों की संगल की और लॉक की ताले की जरूरत इनको पड़ेगी क्योंकि लोग जब ये निकलेंगे ना तो लोग इनके मुर्दाबाद मुर्दाबाद भी करेंगे इनको डले भी मारेंगे निकले नहीं देंगे संगल आम आदमी पार्टी फिर आप पा लिया क्योंकि पंजाब के विकास कर्जा चढ़िया फाइनेंस मिनिस्टर साहब ਨਾਲ ਗੱਲ ਵੀ ਕੀਤੀ ਔਰ ਉਹਨਾਂ ਨੇ ਇਹ ਵੀ ਭਰੋਸਾ ਦਵਾਇਆ ਕਿ ਇਹ ਬੇਸ਼ੱਕ ਪੰਜਾਬ ਦੇ ਵਿਕਾਸ ਲਈ ਹੈ ਪਰ ਅਸੀਂ ਇਸ ਕਰਜ਼ੇ ਨੂੰ ਲਾਵਾਂਗੇ ਵੀ ਇਹ ਪੰਡ ਹੌਲੀ ਵੀ ਕਰਾਂਗੇ ਬ੍ਰਿੰਗ ਸਾਹਿਬ ਜਦ ਐਸ ਪਰ ਪ੍ਰੋਮਿਸ ਬੋਲ ਰਿਹਾ ਹੈ ਤੋਂ 5 ਮਿੰਟ ਕੇ ਬਾਅਦ ਉਹਨਕੋ ਬੋਲਾ ਕਿ ਸਮ ਅਪ ਕੀਜੀਏ ਤੋਂ ਉਸਕੇ ਬਾਅਦ ਸ਼ੋਰ ਮਚਨੇ ਲਗਾ 10 ਮਿੰਟ ਤੋ ਸ਼ੋਰ ਮਚਦਾ ਰਹਾ ਔਰ ਉਸਕੇ ਬਾਅਦ 15 ਮਿੰਟ ਕੇ ਲਈ ਸੈਸ਼ਨ

इनको संगल डालने की जरूरत है शुक्र है ये मुर्दाबाद मुर्दाबाद के नारे मार के चले जाते हैं शुक्र है ये गले नहीं मारते शुक्र है हमारे पे पत्थर नहीं मारते सो हमारी जो मानसिक स्थिति का जो मजाक उड़ाया गया एक तो मैं उसको कंडेम करता हूं और दूसरा मैं ये इनको ये देखो मैंने स्पीकर साहब ने स्पीकर साहब को मान साहब ने लॉक दिया तो वो भी मेंबर है उनका तो देख लो जो गिफ्ट था वो स्वीकार कर लिया और जब मैंने गिफ्ट दिया भाई स्पीकर साहब जीरो आवर में कि आपके लिए मैं तोहफा लेके आया मुझे रख लो तो स्पीकर साहब कहते हैं कि उन्होंने तोहफा स्वीकार तोहफे की तरफ देखा भी नहीं पर मैं समझता हूँ कि ये उनकी इमानत है उनको दे देंगे जरूर भेजेंगे और दूसरा मैं इनको ये कहता हूं कि इसकी जरूरत और ताले की जरूरत हमें नहीं है ताले की जरूरत जो पंजाब के मौजूदा हालात हैं, जो लॉ एंड ऑर्डर की स्थिति है जो ड्रग्स की जो नशे की स्थिति है पंजाब में वो बहुत ही बद बत से बदतर है लोग परेशान है फिरौतियां मांगी जा रही हैं, कत्ल किए जा रहे हैं दिन दिहाड़े कत्ल किए जा रहे हैं अगर इसकी जरूरत है ये जंजीरों की संगल की और लॉक की ताले की जरूरत इनको पड़ेगी क्योंकि लोग जब ये निकलेंगे ना ਤੋ ਲੋਕ ਇਨਕੇ ਮੁਰਦਾਬਾਦ ਮੁਰਦਾਬਾਦ ਵੀ ਕਰਨਗੇ ਇਨਕੋ ਡਲੇ ਵੀ ਮਾਰਨਗੇ ਨਿਕਲੇ ਨਹੀਂ ਦੇਣਗੇ ਸੋ ਇਹ ਸੰਗਲ ਲਗਾ ਕੇ ਰੱਖੇ ਤਾਰਾ ਲਗਾ ਕੇ ਰੱਖੇ ਘਰ ਸੇ ਬਾਹਰ ਨਾ ਨਿਕਲੇ ਜਿਹੜਾ ਸੰਗਲ ਤੁਸੀਂ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਗੱਲ ਚ ਪਾਉਣ ਨੂੰ ਫਿਰਦੇ ਸੀ ਉਹ ਕੀ ਕਿਸੇ ਹੁਣ ਆਪ ਪਾ ਲਿਆ ਜੀ ਤੁਹਾਡੇ ਜਿਹੜੇ ਸਵਾਲ ਨੇ ਉਹ ਬਹੁਤ ਅੱਛੇ ਨੇ ਕਿ ਜਦੋਂ ਅਸੀਂ ਵਿਰੋਧੀ ਧਿਰ ਦੇ ਵਿੱਚ ਹੁੰਨੇ ਆ ਤੇ ਹਰ ਚੀਜ਼ ਨੂੰ ਉਹਦਾ ਸਿੰਬੋਲਿਜ਼ਮ ਕਰਜ਼ੇ ਦੀ ਪੰਡ ਇਹ ਗੱਲ ਵੀ ਸਹੀ ਹੈ ਪੇ ਕਰਜ਼ਾ ਜਿਹੜਾ ਕਿਉਂਕਿ ਪੰਜਾਬ ਦੇ ਵਿਕਾਸ ਲਈ ਕਰਜ਼ਾ ਚੜਿਆ ਫਾਈਨਾਂਸ ਮਿਨਿਸਟਰ ਸਾਹਿਬ ਨੇ ਗੱਲ ਵੀ ਕੀਤੀ ਔਰ ਉਹਨਾਂ ਨੇ ਇਹ ਵੀ ਭਰੋਸਾ ਦਵਾਇਆ ਕਿ ਇਹ ਬੇਸ਼ੱਕ ਪੰਜਾਬ ਦੇ ਵਿਕਾਸ ਲਈ ਹੈ ਪਰ ਅਸੀਂ ਇਸ ਕਰਜ਼ੇ ਨੂੰ ਲਾਵਾਂਗੇ ਵੀ ਇਹ ਪੰਡ ਹੌਲੀ ਵੀ ਕਰਾਂਗੇ ਔਰ ਦੂਸਰਾ ਜੋ ਤੁਸੀਂ ਸੰਗਲ ਵਾਲੀ ਗੱਲ ਕੀਤੀ ਹੈ ਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਦੋਂ ਮਿਲਿਆ ਪਹਿਲਾਂ ਤੇ ਵਿਰੋਧੀ ਧਿਰ ਦੇ ਤੌਰ ਤੇ ਜੋ ਉਹਦਾ ਪ੍ਰਦਰਸ਼ਨ ਕੀਤਾ ਸਾਡਾ ਹੱਕ ਆ ਵਿਰੋਧੀ ਧਿਰ ਦੇ ਤੌਰ ਤੇ ਜਦੋਂ ਸੀਗੇ ਸਾਡਾ ਹੱਕ ਸੀ ਔਰ ਜਦੋਂ ਅਸੀਂ ਪਾਰਟੀ ਦੇ ਵਿੱਚ ਆਏ ਹਾਂ ਉਸ ਪਾਰਟੀ ਦੀ ਫੋਰਮ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਗੱਲ ਕੀਤੀ ਕਿ ਸਾਡੇ ਲਾਅ ਐਂਡ ਆਰਡਰ ਦੀ ਜਿਹੜੀ ਪ੍ਰੋਬਲਮ ਆ ਉਹਨੂੰ ਬਿਹਤਰ ਕੀਤਾ ਜਾਏ ਪਰ ਉਹਨਾਂ ਨੇ ਅਸ਼ੋਰ ਕੀਤਾ ਕਿ ਅਸੀਂ ਦਿਨ ਰਾਤ ਇਸ ਤੇ ਕੰਮ ਕਰ ਰਹੇ ਹਾਂ ਤੇ ਅਸੀਂ ਤੁਹਾਨੂੰ ਭਰੋਸਾ ਦਿਵਾਉਂਦੇ ਹਾਂ ਪੰਜਾਬ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਇਹਨੂੰ ਬਹੁਤ ਹੀ ਬਿਹਤਰੀਨ ਕਰਾਂਗੇ ਔਰ ਤੁਸੀਂ ਇੱਕ ਹੋਰ ਕੀ ਕੁਐਸਚਨ ਸੀ ਤੁਹਾਡਾ ਸਭ ਤੋਂ ਪਹਿਲਾਂ ਇਹ ਕਿ ਇਸ ਹਫ਼ਤੇ ਦੇ ਵਿੱਚ ਇੱਕ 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 ਇਹ ਗੱਲ ਜਿਵੇਂ ਮੈਂ ਪਹਿਲਾਂ ਸਰ ਇੱਕ ਸੇਮੇ ਕਰ ਲਓ ਜਿਹੜੀ ਪ੍ਰਭਾਵਿਤ ਹੋਣ ਦੀ ਗੱਲ ਹੈ ਕਿਸੇ ਵੀ ਸਰਕਾਰ ਨੂੰ ਆਪਣੀ ਪਰਫਾਰਮੈਂਸ ਦਿਖਾਉਣ ਦੇ ਲਈ ਘੱਟ ਤੋਂ ਘੱਟ ਸਮਾਂ ਚਾਹੀਦਾ। ਉਹ ਇੱਕ ਹਫ਼ਤੇ ਦਾ ਸਮਾਂ ਕਾਫੀ ਨਹੀਂ ਹੈ। ਮੈਂ 2 ਸਾਲ ਤੋਂ ਜਿਸ ਤਰ੍ਹਾਂ ਪਾਰਟੀ ਨੂੰ ਕੰਮ ਕਰਦੇ ਹੋਏ ਸਰਕਾਰ ਨੂੰ ਕੰਮ ਕਰਦੇ ਹੋਏ ਲਗਾਤਾਰ ਨਿਰੰਤਰ ਦੇਖ ਰਿਹਾ। ਤੇ ਮੈਂ ਉਸ ਤੋਂ ਉਹਨਾਂ ਦੀਆਂ ਨੀਤੀਆਂ ਤੋਂ ਖਾਸ ਤੌਰ ਤੇ ਮੈਂ ਚੀਮਾ ਸਾਹਿਬ ਕਹਿਣਾ ਭੁੱਲ ਗਿਆ ਸੀ ਤੁਹਾਨੂੰ ਮੁਬਾਰਕਬਾਦ ਦਿੰਦਾ। ਭਾਰਤ ਰਤਨ ਬਾਬਾ ਸਾਹਿਬ ਭੀਮਰಾವ್ ਅੰਬੇਡਕਰ ਜੀ ਦਾ ਜੋ ਉਹਨਾਂ ਦੀ ਸੋਚ ਜੋ ਹੈ ਨੇ ਸਰਕਾਰ ਨੇ ਕੰਮ ਕੀਤਾ। ਲਾ ਆਫੀਸਰ 58 ਪੋਸਟਾਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਭ ਤੋਂ ਪ੍ਰਭਾਵਿਤ ਕਰਨ ਵਾਲੀ ਚੀਜ਼ ਉਹ ਹਿੰਦੁਸਤਾਨ ਦੇ ਵਿੱਚ ਕਿਤੇ ਨਹੀਂ ਹੋਇਆ ਔਰ ਚੀਮਾ ਸਾਹਿਬ ਨੇ ਇਹ ਅਸ਼ੋਰ ਕੀਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਸ਼ੋਰ ਕੀਤਾ ਕਿ ਸਾਡਾ ਜਿਹੜਾ ਜਨਰਲ ਵਰਗ ਹੈ ਉਹ ਪ੍ਰਭਾਵਿਤ ਨਾ ਹੋਵੇ ਉਹਨੂੰ ਬਿਨਾਂ ਪ੍ਰਭਾਵਿਤ ਕੀਤੇ 58 ਪੋਸਟਾਂ ਮੈਂ ਕਹਿੰਦਾ ਕਿ ਐਡਵੋਕੇਟ ਜਨਰਲ ਆਫ ਏਜੀ ਆਫਿਸ ਦੇ ਵਿੱਚ ਕੱਢਣਾ ਲਗਾਉਣਾ ਉਹ ਮੈਂ ਸਮਝਦਾ ਕਿ ਬਹੁਤ ਹੀ ਮੈਂ ਉਹ ਸਕਿਪ ਕਰ ਗਿਆ ਸੀ ਉਹ ਵੀ ਮੈਂ ਸਮਝਦਾ ਕਿ ਬਹੁਤ ਵੱਡਾ ਕੰਮ ਹੈ